ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਆਓ ਜੀ, ਅੱਜ ਆਪਾਂ ਫਤਿਹ ਸਿੰਘ ਜੀ ਤੋਂ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਬਾਰੇ ਕੁਝ ਸਵਾਲ ਜਵਾਬ ਕਰਦੇ ਹਾਂ। ਹਾਂਜੀ ਫਤਿਹ ਸਿੰਘ ਜੀ, ਤਿਆਰ ਹੋ?
ਹਾਂਜੀ।
ਚਲੋ ਜੀ। ਹਾਂਜੀ ਫਤਿਹ ਸਿੰਘ ਜੀ, ਇਹ ਦੱਸੋ, ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼, ਮਤਲਬ ਕਿ ਜਨਮ ਕਦੋਂ ਅਤੇ ਕਿੱਥੇ ਹੋਇਆ?
ਸੰਨ 1479 ਈਸਵੀ ਨੂੰ ਪਿੰਡ ਬਾਸਰਕੇ ਕਲਾਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ।
ਹਾਂਜੀ, ਅਗਲਾ ਸਵਾਲ, ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਮਾਤਾ ਪਿਤਾ ਦਾ ਨਾਮ ਦੱਸੋ।
ਮਾਤਾ ਸੁਲੱਖਣੀ ਜੀ, ਪਿਤਾ ਭਾਈ ਤੇਜਭਾਨ ਜੀ।
ਹਾਂਜੀ, ਅਗਲਾ ਸਵਾਲ, ਦਿਖਾਈ ਤਾਂ ਨਹੀਂ ਦਿੱਤਾ ਤੁਹਾਨੂੰ?
ਹਾਂਜੀ।
ਸ੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਜੀ ਕਿਹੜਾ ਕਿੱਤਾ ਕਰਦੇ ਸਨ?
ਖੇਤੀਬਾੜੀ ਅਤੇ ਦੁਕਾਨਦਾਰੀ ਦਾ।
ਹਾਂਜੀ, ਅਗਲਾ ਸਵਾਲ, ਸ੍ਰੀ ਗੁਰੂ ਅਮਰਦਾਸ ਜੀ ਦਾ ਵਿਆਹ ਕਦੋਂ ਅਤੇ ਕਿਹਨਾਂ ਨਾਲ ਹੋਇਆ?
ਸੰਨ 1502 ਈਸਵੀ ਨੂੰ ਬੀਬੀ ਰਾਮ ਕੌਰ ਜੀ ਨਾਲ।
ਬੀਬੀ ਰਾਮ ਕੌਰ ਜੀ ਨਾਲ। ਅਗਲਾ ਸਵਾਲ, ਸ੍ਰੀ ਗੁਰੂ ਅਮਰਦਾਸ ਜੀ ਦੇ ਸੁਪੁੱਤਰਾਂ ਦੇ ਕੀ ਨਾਮ ਸਨ?
ਸੁਪੁੱਤਰਾਂ ਭਾਈ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ।
ਹਾਂਜੀ, ਸ੍ਰੀ ਗੁਰੂ ਅਮਰਦਾਸ ਜੀ ਦੀਆਂ ਸੁਪੁੱਤਰੀਆਂ ਦੇ ਨਾਮ ਕੀ ਸੀ?
ਬੀਬੀ ਦਾਨੀ ਜੀ, ਬੀਬੀ ਭਾਨੀ ਜੀ।
ਹਾਂਜੀ, ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਕਦੋਂ ਮਿਲੀ?
ਸੰਨ 1552 ਈਸਵੀ ਨੂੰ।
ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਬਖਸ਼ਿਸ਼ ਸਮੇਂ ਗੁਰਿਆਈ ਦੀ ਰਸਮ ਕਿਸ ਨੇ ਨਿਭਾਈ?
ਧੰਨ ਧੰਨ ਬਾਬਾ ਬੁੱਢਾ ਜੀ ਨੇ।
ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹੜਾ ਨਗਰ ਵਸਾਇਆ ਸੀ?
ਸ੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ।
ਸ੍ਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਬਾਉਲੀ, ਮਤਲਬ ਕਿ ਖੂਹ, ਕਦੋਂ ਤਿਆਰ ਕਰਵਾਈ?
ਸੰਨ 1564 ਈਸਵੀ ਨੂੰ।
ਪਹਿਲੇ ਪੰਗਤ ਪਾਛੈ ਸੰਗਤ ਕਿਸ ਗੁਰੂ ਜੀ ਨੇ ਕਿਹਾ ਸੀ?
ਸ੍ਰੀ ਗੁਰੂ ਅਮਰਦਾਸ ਜੀ ਨੇ ਆਖਿਆ ਸੀ।
ਜੋੜ ਮੇਲਿਆਂ ਦੀ ਆਰੰਭਤਾ ਕਿਸ ਗੁਰੂ ਸਾਹਿਬ ਨੇ ਸ਼ੁਰੂ ਕੀਤੀ?
ਸ੍ਰੀ ਗੁਰੂ ਅਮਰਦਾਸ ਜੀ ਨੇ।
ਸ੍ਰੀ ਗੁਰੂ ਅਮਰਦਾਸ ਜੀ ਦੀ ਕਿੰਨੀ ਬਾਣੀ ਕਿੰਨੇ ਰਾਗਾਂ ਵਿੱਚ ਦਰਜ ਹੈ?
907 ਸ਼ਬਦ 17 ਰਾਗਾਂ ਵਿੱਚ ਦਰਜ ਹਨ।
ਹਾਂਜੀ, ਸ਼ਾਬਾਸ਼। ਗੁਰੂ ਅਮਰਦਾਸ ਜੀ ਦੀ ਪ੍ਰਸਿੱਧ ਰਚਨਾ ਕਿਹੜੀ ਹੈ?
ਰਚਨਾ ਮਤਲਬ?
ਪ੍ਰਸਿੱਧ ਬਾਣੀ ਕਿਹੜੀ ਹੈ?
ਆਨੰਦ ਸਾਹਿਬ।
ਆਨੰਦ ਸਾਹਿਬ ਦੀਆਂ ਕਿੰਨੀਆਂ ਪੌੜੀਆਂ ਹਨ?
40 ਪੌੜੀਆਂ ਹਨ।
ਸ੍ਰੀ ਗੁਰੂ ਅਮਰਦਾਸ ਜੀ ਨਾਲ ਸੰਬੰਧਿਤ ਪੰਜ ਗੁਰਦੁਆਰਾ ਸਾਹਿਬਾਨ ਦੇ ਨਾਮ ਦੱਸੋ।
ਗੁਰਦੁਆਰਾ ਸ਼੍ਰੀ ਜਨਮ ਅਸਥਾਨ ਸਾਹਿਬ, ਪਾਤਸ਼ਾਹੀ ਤੀਜੀ, ਪਿੰਡ ਬਾਸਰ ਕੇ ਗਿੱਲਾਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ।
ਗੁਰਦੁਆਰਾ ਸ਼੍ਰੀ ਸੰਨ ਸਾਹਿਬ, ਪਿੰਡ ਬਾਸਰ ਕੇ ਗਿੱਲਾਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ, ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ, ਸ਼੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ। ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਨੇੜੇ ਸ਼੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ। ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ, ਸ਼੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਸ੍ਰੀ ਗੁਰੂ ਅਮਰਦਾਸ ਜੀ ਨੇ ਇਸਤਰੀ ਜਾਤੀ ਨੂੰ ਅਨਿਆਂ ਅਤੇ ਅੱਤਿਆਚਾਰ ਤੋਂ ਕਿਵੇਂ ਬਚਾਇਆ?
ਸਤੀ ਪ੍ਰਥਾ ਅਤੇ ਪਰਦਾ ਪ੍ਰਥਾ ਨੂੰ ਦੂਰ ਕਰਕੇ।
ਹਾਂਜੀ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਕੁੱਲ ਕਿੰਨੀਆਂ ਮੰਜੀਆਂ ਤੇ ਕਿੰਨੇ ਪੀੜ੍ਹੇ ਸਥਾਪਿਤ ਕੀਤੇ?
22 ਮੰਜੀਆਂ, 52 ਪੀੜ੍ਹੇ ਸਥਾਪਿਤ ਕੀਤੇ।
ਕਿਹੜਾ ਬਾਦਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਨੂੰ ਕਦੋਂ ਅਤੇ ਕਿੱਥੇ ਮਿਲਣ ਆਇਆ?
ਅਕਬਰ ਬਾਦਸ਼ਾਹ ਸੰਨ 1565 ਈਸਵੀ ਨੂੰ ਸ੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ ਵਿਖੇ ਮਿਲਣ ਆਇਆ।
ਦੋਹਿਤਾ ਬਾਣੀ ਕਾ ਬੋਹਿਥਾ ਕਿਸ ਗੁਰੂ ਸਾਹਿਬ ਨੇ ਕਿਸ ਨੂੰ ਕਿਹਾ?
ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿਹਾ।
ਸ੍ਰੀ ਗੁਰੂ ਅਮਰਦਾਸ ਜੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਰਿਸ਼ਤੇ ਵਿੱਚ ਕੀ ਲੱਗਦੇ ਸਨ?
ਨਾਨਾ ਜੀ।
ਸ੍ਰੀ ਗੁਰੂ ਅਰਜਨ ਦੇਵ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਕੀ ਲੱਗਦੇ ਸਨ?
ਦੋਹਤਾ।
ਹਾਂਜੀ। ਸ੍ਰੀ ਗੁਰੂ ਅਮਰਦਾਸ ਜੀ ਕਿੰਨਾ ਸਮਾਂ ਗੁਰਗੱਦੀ ਤੇ ਬਿਰਾਜਮਾਨ ਰਹੇ?
ਅਮਰਦਾਸ ਜੀ?
ਹਾਂਜੀ।
22 ਸਾਲ 4 ਮਹੀਨੇ।
22 ਸਾਲ 5 ਮਹੀਨੇ।
5 ਮਹੀਨੇ।
4 ਮਹੀਨੇ ਨਹੀਂ, 5 ਮਹੀਨੇ। ਸ੍ਰੀ ਗੁਰੂ ਅਮਰਦਾਸ ਜੀ ਕਦੋਂ ਤੇ ਕਿੱਥੇ ਜੋਤੀ ਜੋਤ ਸਮਾਏ?
ਸੰਨ 1574 ਈਸਵੀ ਨੂੰ।
ਹਾਂਜੀ।
ਕਿੱਥੇ ਜੋਤੀ ਜੋਤ ਸਮਾਏ?
ਕਿੱਥੇ ਜੋਤੀ ਜੋਤ ਸਮਾਏ?
ਸ੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ ਵਿਖੇ।
ਸ੍ਰੀ ਗੁਰੂ ਅਮਰਦਾਸ ਜੀ ਨੇ ਗੁਰਿਆਈ ਕਿਸ ਨੂੰ ਬਖਸ਼ਿਸ਼ ਕੀਤੀ?
ਸ੍ਰੀ ਗੁਰੂ ਰਾਮਦਾਸ ਜੀ ਨੂੰ।
ਹਾਂਜੀ। ਸੋ ਅੱਜ ਫਤਿਹ ਸਿੰਘ ਜੀ ਦੇ ਨਾਲ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਇਹ ਸਵਾਲ ਪੁੱਛੇ ਗਏ। ਤੁਹਾਨੂੰ ਇਹ ਕਿਵੇਂ ਲੱਗਾ, ਉਹ ਫਤਿਹ ਸਿੰਘ ਜੀ ਦੀ ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਕੇ ਲਾਈਕ ਕਰਕੇ ਉਹ ਜ਼ਰੂਰ ਦੱਸਣਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।